ਜਿੱਥੇ ਇੱਕ ਪਾਸੇ ਫਾਜ਼ਿਲਕਾ ਵਪਾਰ ਮੰਡਲ ਵੱਲੋਂ ਕੱਲ ਚੌਂਕ ਘੰਟਾ ਘਰ ਵਿਖੇ ਦੁਕਾਨਾਂ ਬੰਦ ਕਰਕੇ ਅੱਧੇ ਦਿਨ ਲਈ ਰੋਸ ਧਰਨਾ ਲਾ- ਲਾਇਆ ਗਿਆ ਕਿ ਫਾਜ਼ਿਲਕਾ ਸ਼ਹਿਰ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀਆਂ ਨੂੰ ਫੜਨ ਵਿੱਚ ਫਾਜ਼ਿਲਕਾ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਸਾਬਤ ਹੋ ਰਿਹਾ ਹੈ, ਉੱਥੇ ਦੂਜੇ ਪਾਸੇ ਧਰਨੇ ਤੋਂ ਪਹਿਲਾਂ ਵਾਲੀ ਰਾਤ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਪੁਲਿਸ ਪੂਰੀ ਕਾਰਵਾਈ ਕਰ ਰਹੀ ਹੈ, ਪੈਟਰੋਲਿੰਗ ਚੱਲ ਰਹੀ ਹੈ, ਜੋ ਵੀ ਕੰਮ ਵਪਾਰ ਮੰਡਲ ਕਹੇ ਅਸੀਂ ਕਰਨ ਨੂੰ ਤਿਆਰ ਹਾਂ। ਪਰ ਧਰਨਾ ਲੱਗਣ ਜਦ ਸਵੇਰੇ ਧਰਨਾ ਲੱਗਿਆ ਤਾਂ ਉਸ ਤੋਂ ਪਹਿਲੀ ਰਾਤ ਦਾਣਾ ਮੰਡੀ ਫਾਜ਼ਿਲਕਾ ਦੇ ਇੱਕ ਆੜ੍ਹਤ ਦੀ ਦੁਕਾਨ ਤੇ ਛੱਤ ਤੇ ਏਸੀ ਦਾ ਆਊਟਡੋਰ ਚੋਰੀ ਹੋ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਵੀ ਉਹਨਾਂ ਵਿੱਚ ਪੂਰਾ ਰੋਹ ਹੈ ਅਤੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਹੈ ਜੀ।
ਜੀ, ਕੀ ਗੱਲ ਹੋ ਗਈ ਭਾਜੀ?
ਇਹ ਦਾਣਾ ਮੰਡੀ ਮੈਂ ਜੀ ਤੁਲਾਈ ਦਾ ਕੰਮ ਕਰਨਾ। ਅੱਜ ਮੈਂ ਉੱਪਰ ਆਇਆ ਸਵੇਰੇ ਤੇ ਮੈਂ ਆ ਕੇ ਦੇਖਿਆ ਇੰਡੋਰ ਨਹੀਂ ਪਿਆ ਆਇਆ ਸੀ। ਮੈਂ ਮਾਲਕਾਂ ਨੂੰ ਗੱਲ ਕੀਤੀ ਵੀ ਬਾਊ ਜੀ, ਆਪਣਾ ਇੰਡੋਰ ਨਹੀਂ ਪਿਆ ਆ। ਉਹ ਕਹਿੰਦਾ, ਯਾਰ ਇਹ ਹੋ ਹੀ ਨਹੀਂ ਸਕਦਾ। ਮੈਂ ਕਿਹਾ ਜਾਓ ਜੀ ਉੱਪਰ। ਆਏ ਤੇ ਉੱਪਰ ਵੇਖੇ ਤੇ ਨਿਸ਼ਾਨ ਦਿਖਾਏ। ਮੈਂ ਕਿਹਾ ਨਿਸ਼ਾਨ ਦੇਖ ਲਓ ਸਾਰੇ ਜੀ। ਨਿਸ਼ਾਨ ਦੇਖੇ ਜੀ। ਫਰਮ ਦਾ ਨਾਮ ਹੈ ਸੀ ਜਗਨਨਾਥ ਜਗਨਨਾਥ ਮਦਨ ਲਾਲ, ਸ਼ੋਪ ਨੰਬਰ ਪਚਵੰਜਾ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਲਗਭਗ ਵੀਹ ਹਜ਼ਾਰ ਦਾ ਹੋ ਗਿਆ ਜੀ।
ਕੱਲ ਪਰਸੋਂ ਆਏ ਤੁਸੀਂ ਤੁਸੀਂ ਛੱਤ ਤੇ ਕੀ ਪਿਆ ਹੋਵੇ?
ਪ- ਪਰਸੋਂ ਆਇਆ, ਉਦੋਂ ਪਿਆ ਸੀ ਜੀ।
ਜੀ।
ਰਾਤ ਵੇਖਿਆ, ਅੱਜ ਸਵੇਰੇ ਆਇਆ ਜੀ, ਨਹੀਂ ਪਿਆ ਜੀ।
ਜੀ, ਕੋਈ ਪਤਾ ਲੱਗਿਆ ਕਿਵੇਂ ਚੋਰ ਆਇਆ, ਕਿਵੇਂ ਲੈ ਕੇ ਗਿਆ ਉਹਨੂੰ?
ਆਹ ਵੇਖੋ ਜੀ, ਆਹ ਨਿਸ਼ਾਨ ਪਏ ਸਾਰੇ ਉਵੇਂ ਜੀ, ਆਹ ਦੇਖ ਲਓ।
ਜੀ। ਜੀ।
ਆਹ ਵੇਖ ਲਓ, ਨਿਸ਼ਾਨ ਉਵੇਂ ਪਏ ਨੇ ਸਾਰੇ।
ਕੀ ਮੰਗ ਕੀ ਕਰਦੇ ਹੋ?
ਮੰਗ ਹੀ ਕਰਨੇ, ਪ੍ਰਸ਼ਾਸਨ ਸੁੱਤਾ ਹੈ ਜੀ, ਕੋਈ ਉੱਠਦਾ ਹੀ ਨਹੀਂ ਜੀ। ਕੋਈ ਦਿਨੇ ਚੋਰੀਆਂ ਨੇ, ਰਾਤ ਚੋਰੀਆਂ ਨੇ, ਘਰੇ ਕੋਈ ਬਹਿ ਨਹੀਂ ਸਕਦਾ ਜੀ। ਜਾਂ ਤਾਂ ਕੰਮ ਕਰ ਲਓ ਜਾਂ ਘਰੇ ਬਹਿ ਲਓ ਜਾਂ ਪੈਸਾ ਕਮਾ ਲਓ, ਕੁਛ ਨਹੀਂ ਹੁੰਦਾ।
ਜੀ।
ਪੈਸਾ ਕਮਾਓਗੇ ਤਾਂ ਕੁਛ ਨਹੀਂ ਹੋਣਾ।
ਜੀ।
ਘਰੇ ਸੰਭਾਲ ਲਓ, ਇੱਕ ਕੰਮ ਕਰ ਲਓ ਬਸ।
ਕੱਲ ਧਰਨਾ ਵੀ ਲੱਗਿਆ ਸੀਗਾ।
ਕੱਲ ਧਰਨਾ ਲੱਗਾ, ਧਰਨੇ ਦਾ ਕੋਈ ਫਾਇਦਾ ਨਹੀਂ ਆਇਆ, ਭਾਵੇਂ ਤਿੰਨ ਲੱਗ ਜਾਣ ਜੀ।
ਜੀ, ਧਰਨਾ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਹੋਣਾ, ਜਦੋਂ ਸੁਣਾਈ ਨਹੀਂ ਹੋਣੀ ਫਿਰ ਫਾਇਦਾ ਕੀ ਜੀ? ਆਹ ਤਿੰਨ ਚੋਰੀ ਲਗਾਤਾਰ ਤਿੰਨ ਦੁਕਾਨਾਂ ਦੀ ਨਾਲੋਂ ਨਾਲ, ਕਮਾਲ ਹੋ ਗਈ ਯਾਰ, ਅਸਲ ਸੁੱਤੇ ਪਏ ਨੇ।
ਭਾਜੀ, ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ।
ਕੀ ਗੱਲ ਹੋ ਗਈ ਭਾਜੀ?
ਇਹ ਜੀ ਦੋ ਦਿਨ ਪਹਿਲੇ ਵੇਖਿਆ ਸੀ, ਇਹ ਕਾਪਾ ਟੁੱਟਿਆ ਪਿਆ ਸੀਗਾ ਤੇ ਮੈਂ ਮੁੰਡੇ ਨੂੰ ਕਿਹਾ ਇਹਨੂੰ ਕਵਰ ਕਰ ਦੇ ਸਾਫ਼ ਕਰਕੇ। ਅੱਜ ਸਵੇਰੇ ਕਵਰ ਕਰਨ ਆਏ, ਵੇਖਿਆ ਤਾਂ ਰਾਤ ਨੂੰ ਕੋਪਰ ਕੱਟਿਆ ਪਿਆ ਸੀਗਾ।
ਕੋਪਰ ਹੀ ਕੱਟਿਆ ਹੋਇਆ ਸੀ?
ਕੋਪਰ ਕੱਲਾ ਕੋਪਰ ਲਾਹ ਕੇ ਲੈ ਗਏ ਤੇ ਬਾਕੀ ਹੁਣ ਪਤਾ ਨਹੀਂ ਅੰਦਰ ਮੋਟਰ ਹੈਗੀ ਹੈ ਕਿ ਨਹੀਂ ਹੈਗੀ।
ਜੀ, ਕਿੰਨੇ ਕੁ ਰੁਪਏ ਦਾ ਨੁਕਸਾਨ ਹੋ ਗਿਆ, ਕੀ ਲੱਗਦਾ ਹੈ?
ਦੇਖੋ, ਗੈਸ ਲੀਕ ਹੋ ਗਈ, ਕੋਪਰ ਚ ਕੱਟਿਆ ਗਿਆ, ਕੋਪਰ ਨਵਾਂ ਪਵੇਗਾ, ਗੈਸ ਤਿੰਨ ਹਜ਼ਾਰ ਰੁਪਏ ਗੈਸ ਤੇ ਪੰਜ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਦੁਕਾਨ ਹੈ ਕਿਤੇ ਤੁਹਾਡੀ?
ਇਹ ਅਨਾਜ ਮੰਡੀ ਜੀ, ਸਤਵੰਜਾ ਨੰਬਰ ਦੁਕਾਨ।
ਨਾ। ਜੀ, ਕੀ ਪਤਾ ਲੱਗਿਆ ਕਿਵੇਂ ਆਇਆ ਚੋਰ, ਕਿਵੇਂ?
ਇਹ ਪਿਛਲੀ ਜਾਂ ਦੋ ਦੁਕਾਨਾਂ ਛੱਡ ਕੇ ਉਹਨਾਂ ਦੀ ਦੀਵਾਰ ਨੀਵੀਂ ਹੈ, ਸਾਨੂੰ ਤਾਂ ਡਾਊਟ ਉੱਥੋਂ ਦੀਵਾਰ ਚੜ੍ਹ ਕੇ ਆਇਆ ਜੀ।
ਜੀ, ਅੱਗੇ ਵੀ ਆਇਆ ਕਦੇ?
ਰਾਤ ਨੂੰ ਅੱਗੇ ਸਾਡਾ ਵਾਸ਼ ਬੇਸਿਨ ਲੱਗਿਆ ਹੋਇਆ ਸੀ, ਉਹ ਵਾਸ਼ ਬੇਸਿਨ ਲਾਹ ਕੇ ਲੈ ਗਏ ਪਿਛਲੇ ਸਾਲ।
ਜੀ, ਹੁਣ ਇਹ ਹੋ ਗਿਆ।
ਟੂ- ਟੂਟੀਆਂ ਖੋਲ ਕੇ ਲੈ ਜਾਂਦੇ ਨੇ, ਮਗਰੋਂ ਆਉਂਦੇ ਨੇ।
ਜੀ।
ਅੱਜ ਰਾਤ ਨੂੰ ਆ ਕੱਲ ਰਾਤ ਨੂੰ ਆ ਕੋਪਰ ਖੋਲ ਕੇ ਲੈ ਗਏ ਸੀ ਬਲੋਰ ਦਾ।
ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਵੀ ਚੋਰਾਂ ਤੇ ਨੱਥ ਪਾਈ ਜਾਵੇ। ਕੱਲ ਕੱਲ ਹੀ ਅਜੇ ਵਪਾਰ ਮੰਡਲ ਨੇ ਬੰਦ ਕੀਤਾ ਸੀ ਸ਼ਹਿਰ ਤੇ ਕੱਲ ਹੀ ਇਹ ਕੰਮ ਹੋ ਗਿਆ।
ਜੀ।
ਕੀ ਲੱਗਦਾ ਕਿੰਦਾ ਕੰਮ ਹੋ ਸਕਦਾ ਹੈ ਜੀ?
ਦੇਖੋ, ਇਹ ਨਸ਼ੇ ਵਾਲਿਆਂ ਦਾ ਹੀ ਕੰਮ ਹੋ ਸਕਦਾ ਹੈ ਜੀ। ਹੁਣ ਕੋਪਰ ਸਾਡਾ ਤਾਂ ਪੰਜ ਹਜ਼ਾਰ ਦਾ ਨੁਕਸਾਨ ਹੋ ਗਿਆ, ਲੇਕਿਨ ਇਹ ਕੋਪਰ ਕੱਟ ਕੇ ਲੈ ਗਿਆ, ਉਹਦਾ ਕਿੰਨਾ ਸੌ ਰੁਪਇਆ ਨਹੀਂ ਵਟੀਨਾ ਹੁੰਦਾ।
ਜੀ।
ਨੁਕਸਾਨ ਤਾਂ ਹੈਗਾ ਹੀ ਨੁਕਸਾਨ ਹੈ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।